ਇੱਕ ਲੋਕ ਉਹ ਨੇ ਜਿਨ੍ਹਾਂ ਨੂੰ ਵਰਗਲਾ ਕੇ ਕਿਤੇ ਵੀ ਲੈ ਜਾਓ ਤੇ ਉਹ ਜਾਣ ਨੂੰ ਤਿਆਰ ਹੋ ਜਾਂਦੇ ਨੇ ਹਰ ਇੱਕ ਥਾਂ। ਭਾਵੇਂ ਕਿਸੇ ਦਾ ਸਤਸੰਗ ਹੋਵੇ, ਭਾਵੇਂ ਕਿਸੇ ਦੇ ਪ੍ਰੋਗਰਾਮ ਹੋਵੇ, ਚਲੇ ਜਾਂਦੇ ਨੇ। ਮੈਂ ਗੱਲ ਧਰਮਾਂ ਦੀ ਕਰਨ ਲੱਗਿਆ। ਇੱਕ ਲੋਕ ਉਹ ਨੇ ਜਿਹੜੇ ਲਾਲਚੀ ਹੁੰਦੇ ਨੇ। ਕੋਈ ਲਾਲਚ ਦੇ ਦਿੱਤਾ ਕਿਸੇ ਕਿਸਮ ਦਾ ਤੇ ਉਹਨਾਂ ਨੇ ਲਾਲਚ 'ਚ ਆ ਜਾਣਾ। ਉਹਨਾਂ ਨੂੰ ਕੋਈ ਲੈਗਾ ਦੇਗਾ ਨਹੀਂ ਹੁੰਦਾ ਧਰਮ ਦਾ, ਉਹਨਾਂ ਨੇ ਧਰਮ ਆਪਣਾ ਛੱਡ ਦੇਣਾ ਹੁੰਦਾ। ਉਹ ਧਰਮ ਨੂੰ ਨਹੀਂ ਕੁਛ ਵੀ ਸਮਝਦੇ। ਇੱਕ ਹੁੰਦੇ ਨੇ ਮਜਬੂਰ ਲੋਕ, ਉਹ ਕਿਸੇ ਮਜਬੂਰੀ ਵਸ ਉਹਨਾਂ ਨੂੰ ਏਦਾਂ ਲੱਗਦਾ ਵੀ ਇੱਧਰ ਧਰਮ 'ਚ ਕੁਛ ਨਹੀਂ ਬਣਿਆ, ਇੱਧਰਲੇ ਪਾਸੇ ਚਲੇ ਜਾਓ, ਕਿਸੇ ਪੀਰ ਕੋਲ ਚਲੇ ਜਾਓ, ਕਿਸੇ ਮਜ਼ਾਰ ਕੋਲ ਚਲੇ ਜਾਓ, ਕਿਸੇ ਸਿਆਣੇ ਕੋਲ ਚਲੇ ਜਾਓ। ਐਸੇ ਲੋਕ ਹੁੰਦੇ ਨੇ। ਪਰ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਚਾਰ ਦਾ, ਜਿਨ੍ਹਾਂ ਦੇ ਉੱਤੇ ਅਸਰ ਹੁੰਦਾ। ਸਾਡੀ ਕੌਮ ਥੋੜੀ ਪਿੱਛੇ ਕਿਉਂ ਚਲੀ ਗਈ ਇਸ ਸਮੇਂ? ਕਿਉਂਕਿ ਕੋਈ ਵਧੀਆ ਪ੍ਰਚਾਰ, ਹਾਲਾਂਕਿ ਪ੍ਰਚਾਰਕ ਇੱਕ ਤੋਂ ਇੱਕ ਪਏ ਨੇ, ਪਰ ਕੋਈ ਇਹੋ ਜਿਹਾ ਪ੍ਰਚਾਰਕ ਨਹੀਂ ਹੈਗਾ ਰਿਹਾ ਸੀਗਾ ਜਿਹਨੂੰ ਸਾਰੀ ਕੌਮ ਸੁਣ ਸਕੇ, ਇਕੱਠੀ ਬਹਿ ਸਕੇ, ਪਤਾ ਲੱਗੇ ਅੱਗੇ ਲੱਖਾਂ ਲੋਕ ਬੈਠ ਕੇ ਸੁਣ ਸਕਣ। ਹੁਣ ਜਿਹੜੇ ਛੋਟੇ-ਮੋਟੇ ਮੇਰੇ ਵਰਗੇ ਪ੍ਰਚਾਰਕ ਨੇ, ਉਹਨਾਂ ਨੂੰ ਪਸੂੜੀ ਪੈ ਜਾਂਦੀ ਵੀ ਅਸੀਂ ਮਾਰੇ ਗਏ, ਸਾਨੂੰ ਨਹੀਂ ਪੁੱਛਦਾ ਕੋਈ। ਉੱਥੇ ਕੌਮ ਦਾ ਨੁਕਸਾਨ ਹੁੰਦਾ। ਹੁਣ ਜਿੱਥੇ ਚਲੇ ਜਾਈਏ, ਇੱਕ ਦੂਜਾ ਕੱਟੜਤਾ ਨੇ ਸਾਨੂੰ ਬਹੁਤ ਤੰਗ ਕੀਤਾ, ਕੱਟੜਤਾ ਨੇ ਬਹੁਤ ਖਰਾਬ ਕੀਤਾ। ਜਿੱਥੇ ਜ਼ਿਆਦਾ ਕੱਟੜਤਾ, ਉੱਥੇ ਜ਼ਿਆਦਾ ਧਰਮ ਪਰਿਵਰਤਨ ਹੋ ਰਿਹਾ ਹੈਗਾ। ਕਿਉਂ? ਲੋਕ ਡਰਦੇ ਆ ਵਿਚਾਰੇ, ਖਾਸ ਕਰਕੇ ਜਿਹੜੇ ਆਮ ਗਰੀਬ ਬੰਦੇ ਹੁੰਦੇ ਆ, ਉਹ ਤਾਂ ਉਹ ਆਮ ਵਿਚਾਰੇ ਡਰਦੇ ਰਹਿੰਦੇ ਆ। ਇਹਨਾਂ ਚੀਜ਼ਾਂ ਨੇ ਕਾਫੀ ਨੁਕਸਾਨ ਕੀਤਾ ਕੌਮ, ਸਿੱਖ ਕੌਮ ਦਾ। ਤੇ ਚਾਹੀਦਾ ਇਹ ਸੀ ਵੀ ਕੋਈ ਚੰਗਾ ਪ੍ਰਚਾਰਕ ਹੁੰਦਾ ਕੌਮ ਦਾ, ਕੌਮ ਨੂੰ ਇਕਮੁੱਠ ਕਰਕੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਟਾਈਮ ਤੇ ਕੌਮ ਇਕਮੁੱਠ ਹੋ ਗਈ, ਪਰ ਫੇਰ ਵੀ ਉੱਥੇ ਵੀ ਪ੍ਰੋਬਲਮ ਸੀਗੀ। ਉੱਥੇ ਵੀ ਸਾਡੇ ਰਾਜਨੀਤੀ ਬੰਦਿਆਂ ਨੇ, ਸਾਡੇ ਵਿੱਚ ਵਾਲੇ ਬੰਦਿਆਂ ਨੇ, ਜਿਨ੍ਹਾਂ ਨੂੰ ਚੱਕਰ ਪਿਆ ਵੀ ਅਸੀਂ ਤਾਂ ਰਹਿ ਗਏ ਪਿੱਛੇ, ਇਹ ਤਾਂ ਅੱਗੇ ਨਿਕਲ ਗਿਆ, ਉੱਥੇ ਪ੍ਰੋਬਲਮ ਆਈ। ਜਿਉਂ-ਜਿਉਂ ਕੋਈ ਪ੍ਰਚਾਰਕ ਚੰਗਾ, ਕੋਈ ਕੌਮ ਦਾ ਆਗੂ ਉੱਠਣ ਦੀ ਕੋਸ਼ਿਸ਼ ਕਰੇਗਾ, ਤਾਂ ਕੌਮ 'ਚ ਇਹ ਸਮੱਸਿਆ ਆਉਂਦੀ ਆਉਂਦੀ। ਤੇ ਜੇ ਕੋਈ ਗੱਲ ਦੀ ਸੱਚਾਈ ਹੈ ਤਾਂ ਜ਼ਰੂਰ।